Rajveer jawandha ਵੀਰ, ਇਸ ਦੀ ਗਾਇਕੀ ਇੰਨੀ ਕੁ ਜ਼ਿਆਦਾ ਵੀਰ ਦੀ ਵਧੀਆ ਸੀ ਕਿ ਆਪਾਂ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਸਾਰੇ ਸੁਣ ਸਕਦੇ ਸੀ। Rajveer jawandha ਵੀਰ ਬਹੁਤ ਹੀ ਜ਼ਿਆਦਾ ਵਧੀਆ ਸੁਭਾਅ ਦਾ ਹਸਮੁਖ ਸੀ ਅਤੇ ਉਸ ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਸੀ ਜੋ ਕਿ ਵੀਰ ਨੂੰ ਰੱਬ ਲੈ ਗਿਆ। ਆਹ ਹੁਣ ਇੱਕ ਮੁੰਡੇ ਦੀ ਵੀਡੀਓ ਵੀਰ ਦੀ ਕਾਫੀ ਜ਼ਿਆਦਾ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀ ਹੈ, ਜੋ ਕਿ ਵੀਰ ਦੀ ਆਵਾਜ਼ ਬਿਲਕੁਲ ਹੀ Rajveer jawandha ਵੀਰ ਵਰਗੀ ਹੈ। ਕਰਦੇ ਹਾਂ ਤੁਹਾਡੇ ਨਾਲ ਫੁੱਲ ਵੀਡੀਓ ਸਾਂਝੀ ਤੇ ਤੁਸੀਂ ਵੀਡੀਓ 'ਚ ਇੱਕ ਕਮੈਂਟ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ।
ਹੋ ਮੇਰੀ ਰੂਹ ਦੇ ਪਰੌਣਿਆ, ਕੁੱਲ ਦੁਨੀਆ ਤੋਂ ਸੋਹਣਿਆ, ਹੋ ਮੇਰੀ ਰੂਹ ਦੇ ਪਰੌਣਿਆ, ਵੇ ਕੁੱਲ ਦੁਨੀਆ ਤੋਂ ਸੋਹਣਿਆ, ਹਾਏ ਜਿਹਨੂੰ ਕਹਿੰਦੇ ਅੰਗਰੇਜ਼ੀ ਵਿੱਚ ਮੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ।